ਇੱਕ ਬਿਹਾਰੀ ਕਲੋਨੀ ਆ, ਬਿਹਾਰੀ ਕਲੋਨੀ। ਉਹ ਲੋਕ ਕੀ ਕਰਦੇ ਆ, ਚਿੱਟਾ ਪੀਂਦੇ ਹੈਗੇ ਆ, ਨਸ਼ੇ ਕਰਦੇ ਹੈਗੇ ਆ। ਲਿਆ ਕੇ ਸਾਡੇ ਇੱਥੇ ਜਿੰਨੇ ਵੀ ਟਰਾਂਸਪੋਰਟ ਨਗਰ ਦੇ ਵਿੱਚ ਡਰਾਈਵਰ ਵੀਰ ਆ, ਕਿਸੇ ਦਾ ਮੋਬਾਈਲ ਕੱਢ ਲੈਂਦੇ ਆ, ਕਿਸੇ ਦਾ ਪੈਸੇ ਕੱਢ ਲੈਂਦੇ ਆ, ਕਿਸੇ ਦੀ ਤਾਰ ਵੱਢ ਲੈਂਦੇ ਆ। ਸਾਡੇ ਵੀਰ ਜੀ ਉਹਨਾਂ ਦਾ ਬਾਹਰ ਭੇਜਦੇ ਆ ਕੰਮ, ਵਧੀਆ ਕੰਮ ਹੈਗਾ ਇਹਨਾਂ ਦਾ। ਇਹਨਾਂ ਦੀ ਜਨਰੇਟਰ ਦੀ ਘੱਟੋ ਘੱਟ 20-25 ਹਜ਼ਾਰ ਦੀ ਤਾਰ ਵੱਢ ਕੇ 3000 ਚ ਵੇਚੀ, ਜੋ ਸਾਡੇ ਮੰਨੇ ਸਾਡੇ ਮੂੰਹ ਕੋਲੇ। ਗੰਦ ਪਾਇਆ ਹੈਗਾ ਪੰਜਾਬ ਦੇ ਵਿੱਚ, ਸਾਡੇ ਟਰਾਂਸਪੋਰਟ ਨਗਰ ਦੇ ਵਿੱਚ ਰੋਜ਼ ਤੋਂ ਰੋਜ਼ ਵਾਕਿਏ ਹੁੰਦੇ ਆ। ਅਸੀਂ ਰਾਤੀ ਫੜ ਕੇ ਲਿਆਂਦਾ, ਬਿਹਾਰੀ ਕਲੋਨੀ ਦੇ ਵਿੱਚ ਚੱਕ ਕੇ ਲਿਆਂਦਾ, ਚੱਕ ਕੇ ਲਿਆ ਕੇ ਫਿਰ ਉਹਦੀ ਥਾਣੇ ਦਿੱਤਾ ਅਸੀਂ। ਤੇ ਇਸ ਟਾਈਮ ਸਾਡੇ ਬਹੁਤ ਜਿੰਨੇ ਵੀ ਸੱਜਣ ਵੀਰ ਖੜੇ ਆ, ਸਾਰਿਆਂ ਦੀਆਂ ਚੋਰੀਆਂ ਹੋਈਆਂ ਹੋਈਆਂ ਨੇ ਤੇ ਗੱਡੀਆਂ ਦੇ ਵਿੱਚ ਵੜ ਕੇ ਮੋਬਾਈਲ ਕੱਢ ਲੈਂਦੇ ਸਵੇਰੇ ਸਵੇਰੇ ਹੀ। ਤੇ ਪਤਾ ਨਹੀਂ ਕੀ ਸੰਘਾਉਂਦੇ ਕੀ ਨਹੀਂ। ਬਾਕੀ ਇੰਨਾ ਵੀ ਜ਼ੁਲਮ ਹੋ ਰਿਹਾ ਨਾ, ਟਰਾਂਸਪੋਰਟ ਨਗਰ ਧੱਕਾ ਹੋ ਰਿਹਾ ਇੰਨਾ ਚੋਰਾਂ ਨਾਲ, ਇੰਨਾ ਜ਼ਿਆਦਾ ਭੈ ਪੈ ਚੁੱਕਿਆ। ਡਰਾਈਵਰ ਵੀ ਡਰਦੇ ਨਾ, ਮੋਬਾਈਲ ਵੀ ਲੁਕੋ ਕੇ ਰੱਖਦੇ ਹੈਗੇ ਆ। ਇੰਨਾ ਬੁਰਾ ਹਾਲ ਆ, ਮੋਬਾਈਲ ਵੀ ਖੋਹ ਲੈਂਦੇ ਆ ਚੱਲਦੇ ਆ ਗੱਡੀਆਂ ਤੋਂ, ਇੱਥੋਂ ਚੱਲਦੇ ਚੱਲਦਿਆਂ ਤੋਂ।
ਹਿੰਦੁਸਤਾਨ ਦੇ ਵਿੱਚ ਇਸ ਟਰਾਂਸਪੋਰਟ ਤੋਂ ਜਿਹੜਾ ਮਾਲ ਸਪਲਾਈ ਹੁੰਦਾ, ਟਰਾਂਸਪੋਰਟੇਸ਼ਨ ਸਾਰੀ ਹੁੰਦੀ ਆ ਇਸ ਏਰੀਏ ਦੇ ਵਿੱਚੋਂ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੇ ਟਰੱਕ ਜਾਂਦੇ ਨੇ, ਪਰ ਇਹ ਕਿਤੇ ਨਾ ਕਿਤੇ ਅਨਸੇਫ ਨੇ, ਕਿਉਂਕਿ ਇੱਥੇ ਲਗਾਤਾਰ ਜਿਹੜੀਆਂ ਚੋਰੀਆਂ ਹੁੰਦੀਆਂ ਹੋ ਰਹੀਆਂ ਨੇ, ਚੋਰੀਆਂ ਹੁੰਦੀਆਂ ਨੇ ਤੇ ਲੋਕਾਂ ਵੱਲੋਂ ਵਿਰੋਧ ਕੀਤਾ ਜਾਂਦਾ ਤਾਂ ਚੋਰ ਹੀ ਉਹਨਾਂ ਦੇ ਉੱਤੇ ਹੈਵੀ ਹੋ ਜਾਂਦੇ ਨੇ। ਰਾਤ ਜਿਹੜੇ ਇੱਥੇ ਨੇੜੇ ਦੀ ਬਾਬਾ ਕੁਲਦੀਪ ਸਿੰਘ ਨੇ, ਉਹਨਾਂ ਨੇ ਰਾਤ ਇੱਕ ਚੋਰ ਫੜਿਆ ਤੇ ਜਿਨ੍ਹਾਂ ਦਾ ਸਮਾਨ ਚੋਰੀ ਹੋਇਆ ਉਹ ਸਾਰੇ ਜਾਣੇ ਨਾਲ ਨੇ। ਗੱਲਬਾਤ ਕਰਾਂਗੇ ਸਭ ਤੋਂ ਪਹਿਲਾਂ ਬਾਬਾ ਕੁਲਦੀਪ ਸਿੰਘ ਨਾਲ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਹਾਨੂੰ ਪਤਾ ਹੀ ਆ ਵੀ ਮੁੱਖ ਜਥੇਦਾਰ ਕੁਲਵਿੰਦਰ ਸਿੰਘ ਜੀ ਤੇ ਰਾਜਾ ਰਾਜ ਸਿੰਘ ਜੀ ਦੀ ਰੇਂਜ ਦੇ ਹੇਠਾਂ ਰਹਿੰਦੇ ਆ ਸਾਰੇ। ਤੇ ਜੋ ਕਿ ਰਾਤ ਘਟਨਾ ਬੜੀ ਤਕੜੀ ਹੋਈ ਆ। ਇੱਕ ਬਿਹਾਰੀ ਕਲੋਨੀ ਆ, ਬਿਹਾਰੀ ਕਲੋਨੀ। ਉਹ ਲੋਕ ਕੀ ਕਰਦੇ ਆ, ਚਿੱਟਾ ਪੀਂਦੇ ਹੈਗੇ ਆ, ਨਸ਼ੇ ਕਰਦੇ ਹੈਗੇ ਆ। ਲਿਆ ਕੇ ਸਾਡੇ ਇੱਥੇ ਜਿੰਨੇ ਵੀ ਟਰਾਂਸਪੋਰਟ ਨਗਰ ਦੇ ਵਿੱਚ ਡਰਾਈਵਰ ਵੀਰ ਆ, ਕਿਸੇ ਦਾ ਮੋਬਾਈਲ ਕੱਢ ਲੈਂਦੇ ਆ, ਕਿਸੇ ਦਾ ਪੈਸੇ ਕੱਢ ਲੈਂਦੇ ਆ, ਕਿਸੇ ਦੀ ਤਾਰ ਵੱਢ ਲੈਂਦੇ ਆ। ਸਾਡੇ ਵੀਰ ਜੀ ਉਹਨਾਂ ਦਾ ਬਾਹਰ ਭੇਜਦੇ ਆ ਕੰਮ, ਵਧੀਆ ਕੰਮ ਹੈਗਾ ਇਹਨਾਂ ਦਾ। ਇਹਨਾਂ ਦੀ ਜਨਰੇਟਰ ਦੀ ਘੱਟੋ ਘੱਟ 20-25 ਹਜ਼ਾਰ ਦੀ ਤਾਰ ਵੱਢ ਕੇ 3000 ਚ ਵੇਚੀ, ਜੋ ਸਾਡੇ ਮੰਨੇ ਸਾਡੇ ਮੂੰਹ ਕੋਲੇ। ਅਸੀਂ ਰਾਤੀ ਫੜ ਕੇ ਲਿਆਂਦਾ, ਬਿਹਾਰੀ ਕਲੋਨੀ ਦੇ ਵਿੱਚ ਚੱਕ ਕੇ ਲਿਆਂਦਾ, ਚੱਕ ਕੇ ਲਿਆ ਕੇ ਫਿਰ ਉਹਦੀ ਥਾਣੇ ਦਿੱਤਾ ਅਸੀਂ। ਤੇ ਇਸ ਟਾਈਮ ਸਾਡੇ ਬਹੁਤ ਜਿੰਨੇ ਵੀ ਸੱਜਣ ਵੀਰ ਖੜੇ ਆ, ਸਾਰਿਆਂ ਦੀਆਂ ਚੋਰੀਆਂ ਹੋਈਆਂ ਹੋਈਆਂ ਨੇ ਤੇ ਗੱਡੀਆਂ ਦੇ ਵਿੱਚ ਵੜ ਕੇ ਮੋਬਾਈਲ ਕੱਢ ਲੈਂਦੇ ਸਵੇਰੇ ਸਵੇਰੇ ਹੀ। ਤੇ ਪਤਾ ਨਹੀਂ ਕੀ ਸੰਘਾਉਂਦੇ ਕੀ ਨਹੀਂ। ਬਾਕੀ ਇੰਨਾ ਵੀ ਜ਼ੁਲਮ ਹੋ ਰਿਹਾ ਨਾ, ਟਰਾਂਸਪੋਰਟ ਨਗਰ ਧੱਕਾ ਹੋ ਰਿਹਾ ਇੰਨਾ ਚੋਰਾਂ ਨਾਲ, ਇੰਨਾ ਜ਼ਿਆਦਾ ਭੈ ਪੈ ਚੁੱਕਿਆ। ਡਰਾਈਵਰ ਵੀ ਡਰਦੇ ਨਾ, ਮੋਬਾਈਲ ਵੀ ਲੁਕੋ ਕੇ ਰੱਖਦੇ ਹੈਗੇ ਆ। ਇੰਨਾ ਬੁਰਾ ਹਾਲ ਆ, ਮੋਬਾਈਲ ਵੀ ਖੋਹ ਲੈਂਦੇ ਆ ਚੱਲਦੇ ਆ ਗੱਡੀਆਂ ਤੋਂ, ਇੱਥੋਂ ਚੱਲਦੇ ਚੱਲਦਿਆਂ ਤੋਂ।
ਭਾਜੀ, ਲੁਧਿਆਣੇ ਦੇ ਵਿੱਚ ਟਰਾਂਸਪੋਰਟ ਨਗਰ 'ਚ ਖੜੇ ਆ। ਟਰਾਂਸਪੋਰਟ ਨਗਰ 'ਚ ਪੂਰੇ ਹਿੰਦੁਸਤਾਨ ਤੋਂ ਡਰਾਈਵਰ ਆਉਂਦੇ ਨੇ, ਕਿਤੇ ਨਾ ਕਿਤੇ ਆਪਣੇ ਆਪ ਨੂੰ ਅਨਸੇਫ ਮਹਿਸੂਸ ਕਰਨਗੇ, ਕਿਉਂਕਿ ਇੱਥੇ ਜਿਹੜੀ ਜਿਸ ਤਰ੍ਹਾਂ ਦੀਆਂ ਵਾਰਦਾਤਾਂ ਹੋ ਰਹੀਆਂ ਨੇ।
ਭਾਜੀ, ਅਨਸੇਫ ਸਾਰੇ ਫੀਲ ਕਰਦੇ ਆ ਜੀ। ਕਿੰਨੀਆਂ ਵਾਰਦਾਤਾਂ ਹੁੰਦੀ ਆ ਇੱਥੇ, ਵਾਰਦਾਤਾਂ ਕਰਦੇ ਜੀ, ਇੱਥੋਂ ਕੋਈ ਲੰਘ ਨਹੀਂ ਸਕਦਾ ਰਾਤ ਨੂੰ।
ਤੁਹਾਡਾ ਕੀ ਸਮਾਨ ਚੋਰੀ ਹੋਇਆ? ਤੁਸੀਂ ਕਾਹਦੀ ਸ਼ਾਪ ਆਪਣੀ?
ਮੇਰੀ ਜੀ ਇੱਥੇ ਜਨਰੇਟਰ ਦੀ ਤਾਰ ਵੱਢ ਕੇ ਲੈ ਗਏ ਆ ਤੇ ਉੱਪਰ ਆਏ ਸੀਗੇ, ਬਾਹਰੋਂ ਦੀ ਉੱਪਰ ਛੱਤ ਤੇ ਚੜੇ ਆ, ਅਲਮੂਨੀਅਮ ਦਾ ਸਮਾਨ ਚੱਕ ਲਿਆ, ਤਾਰਾਂ ਤੂਰਾਂ ਚੱਕੀ ਆ। ਇਹ ਤਾਂ ਚਲੋ ਉਹ ਸਾਡੇ ਗਾਰਡ ਨੇ ਫੜ ਲਿਆ ਤੇ ਬਚਾਅ ਹੋ ਗਿਆ ਵਾ।
ਕਿੰਨੇ ਲੋਕ ਸੀਗੇ ਉਹ?
ਦੋ ਜਾਣੇ ਆ ਜੀ।
ਦੋ ਜਾਣੇ ਆ।
ਹਾਂਜੀ।
ਤੁਸੀਂ ਮੌਕੇ ਤੇ ਫੜਿਆ?
ਮੌਕੇ ਤਾਂ ਫੜਿਆ ਜੀ, ਭੱਜ ਗਏ ਗਾਰਡ ਕੋਲੋਂ ਤੇ ਕੱਲ੍ਹ ਯਾਰ ਬਾਬਾ ਜੀ ਨੇ ਨਾਲ ਹਿੰਮਤ ਮਾਰ ਕੇ ਫਿਰ ਫੜਵਾਇਆ ਜੀ।
ਤੇ ਕਿੰਨੇ ਦਾ ਸਮਾਨ ਸੀ, ਕਿੰਨਾ ਸਮਾਨ ਸੀਗਾ? ਇਹ ਸਿਰਫ ਤੁਹਾਡਾ ਹੀ ਸਮਾਨ ਚੋਰੀ ਕੀਤਾ ਜਾਂ ਹੋਰ ਵੀ ਨਾਲ ਕਿਤੇ ਕੱਲ?
ਸਾਰੀ ਮਾਰਕੀਟ ਦਾ ਚੋਰੀ ਕੀਤਾ ਜੀ, ਸਾਰੀ ਮਾਰਕੀਟ ਦੇਖੋ ਪੀੜਿਤ ਆ ਜੀ।
ਹਾਂ ਭਾਜੀ, ਤੁਹਾਡਾ ਕੀ ਚੋਰੀ ਕੀਤਾ?
ਸਰ, ਇੱਕ ਬਿਹਾਰੀ ਕਲੋਨੀ ਤੋਂ ਨਾ ਰੇੜਾ ਲੈ ਕੇ ਆ ਰਿਹਾ ਸੀ, ਮਾਲ ਲੈ ਕੇ ਆ ਰਿਹਾ ਸੀਗਾ। ਉੱਥੋਂ ਦੀ ਇੱਕ ਬੋਰੀ ਉਤਾਰ ਲਈ ਉਹਨੇ, 15,000 ਦੀ ਬੋਰੀ ਆ, ਵੀਡੀਓ ਵੀ ਆਈ ਦੀ ਆ ਮੇਰੇ ਕੋਲ ਤਾਂ। ਬਸ ਇਹੀ ਕੰਮ ਉਹਨਾਂ ਦਾ, ਬਿਹਾਰੀ ਕਲੋਨੀ 'ਚ ਇਹੀ ਕੰਮ ਉਹਨਾਂ ਦਾ। ਤੇ ਉੱਥੇ ਚਲੇ ਜਾਈਏ ਤੇ ਸਾਰੇ ਜਣੇ ਇਕੱਠੇ ਹੋ ਜਾਂਦੇ ਨੇ ਉਹ ਤੇ ਬੰਦੇ ਨੂੰ ਫੜਨ ਨਹੀਂ ਦਿੰਦੇ।
ਭਾਜੀ, ਤੁਹਾਡਾ ਕੀ ਚੋਰੀ ਕੀਤਾ?
ਭਾਜੀ, ਮੇਰਾ ਮੋਬਾਈਲ ਚੋਰੀ ਹੋਇਆ ਗੱਡੀ ਚੋਂ, ਹੋ ਗਿਆ ਮਹੀਨਾ ਹੋ ਗਿਆ।
ਮਹੀਨਾ ਹੋ ਗਿਆ।
ਹਾਂਜੀ।
ਤੁਸੀਂ ਟਰੱਕ ਚਲਾਉਂਦੇ ਹੋ?
ਹਾਂਜੀ।
ਕਿਹੜੀ ਜਗ੍ਹਾ ਤੋਂ, ਕਿਹੜੀ ਜਗ੍ਹਾ?
ਆ ਚੁੰਗੀਆਂ ਕੋਲੇ।
ਚੁੰਗੀਆਂ ਕੋਲ।
ਹਾਂਜੀ।
ਉਹ ਸਰ, ਮੇਰੀ ਗੱਡੀ ਦੀਆਂ ਦੋ ਗੱਡੀ ਦੀਆਂ ਵਾਇਰਿੰਗ ਲੈਣ ਜਾਓ ਤਾਂ 30,000 ਰੁਪਏ ਦੀ ਵਾਇਰਿੰਗ ਆ ਜਿਹੜੀ ਸਾਲੀ 200-300 ਦੀ ਜਾ ਕੇ ਵੇਚ ਦਿੰਦੇ ਆ ਸਾੜ ਕੇ। ਇੰਨੀ ਚੋਰੀ ਹੈ ਨਾ, ਰਾਤ ਨੂੰ ਆਉਂਦੀਆਂ ਇਹ, ਸਵੇਰੇ 3-4 ਵਜੇ ਆਉਂਦੇ ਆ ਇਹ। ਤਾਰਾਂ ਵੱਢ ਕੇ ਲੈ ਜਾਂਦੇ ਆ ਗੱਡੀ ਦੀ। ਉਹਨਾਂ ਨੂੰ ਇਹ ਨਹੀਂ ਪਤਾ ਵੀ ਉਹ ਰਿੰਗ ਕਿੰਨੀ ਮਹਿੰਗੀ ਆਉਂਦੀ ਆ। ਬਹੁਤ ਜ਼ਿਆਦਾ ਹੋਇਆ ਪਿਆ ਇੱਥੇ, ਜ਼ਿਆਦਾ ਪੁਲਿਸ ਦੀ ਡਿਊਟੀ ਜ਼ਿਆਦਾ ਹੋਣੀ ਚਾਹੀਦੀ ਆ, ਹੋਰ ਕੀ ਆ। ਪੁਲਿਸ ਪਤਾ ਨਹੀਂ ਨਾਲ ਹੀ ਰਲੀ ਹੋਈ ਆ ਜਿਹੜੀ ਫੜਦੀ ਨਹੀਂ ਇਹਨੂੰ ਚੋਰਾਂ ਨੂੰ।
ਸਿੰਘ ਸਾਹਿਬ, ਤੁਸੀਂ ਫੜਿਆ ਕੱਲ ਚੋਰ, ਕਿੰਨੇ ਕੁ ਵਜੇ ਦਾ ਵਾਕਿਆ ਸੀਗਾ? ਕਿਵੇਂ ਫੜਿਆ ਤੁਸੀਂ? ਪੂਰੀ ਮਾੜਾ ਜੀ ਜਾਣਕਾਰੀ ਦਿਓ।
ਦੇਖੋ ਜੀ, ਇਹੀ ਸਾਨੂੰ ਘੱਟੋ ਘੱਟ 2-3 ਦਿਨ ਹੋ ਗਏ ਸੀ ਲੱਭਦਿਆਂ ਨੂੰ, ਨਹੀਂ ਲੱਭਦੇ ਪਏ ਸੀਗੇ। ਅਸੀਂ ਤੈਂ ਘੱਟੋ ਘੱਟ 3-4 ਦਿਨਾਂ ਬਾਅਦ ਫੜਿਆ ਗਿਆ ਹੈਗਾ। ਉਹ ਵੀ ਫੜਿਆ ਕਿੱਥੋਂ ਜਾ ਕੇ? ਕਲੋਨੀ ਦੇ ਵਿੱਚੋਂ। ਉਹ ਵੀ ਕਿਤੇ ਮੁੰਡੇ ਸੀਗੇ ਨਾਲ, ਸਾਡੇ ਬੱਚੇ ਸੀਗੇ ਨਾਲ, ਅਸੀਂ ਸਾਰਿਆਂ ਨੇ ਰਲ ਮਿਲ ਕੇ ਫਿਰ ਫੜਿਆ। ਜਦੋਂ ਉਹਨੂੰ ਫੜਿਆ ਤੇ ਉੱਥੋਂ ਜਿਹੜੇ ਪਬਲਿਕ ਨਾ ਉੱਥੋਂ ਦੀ ਕਲੋਨੀ ਦੀ, ਉਹ ਇਕੱਠੇ ਹੋ ਕੇ ਸਾਡੇ ਆਏ ਮਗਰ ਤੱਕ, ਇੱਥੋਂ ਤੱਕ। ਫਿਰ ਜਦੋਂ ਅਸੀਂ ਡੰਡਾ ਡੁੰਡਾ ਦਿਖਾਇਆ, ਸਲੋਤਰ ਜਿਹਾ ਦਿਖਾਇਆ, ਆ ਵੀ ਦੇਖ ਲਓ ਜੇ ਲਾਗੇ ਤਾਗੇ ਆਏ ਤਾਂ ਤੁਹਾਡੇ ਉਹ ਪੈਣਗੀਆਂ ਜਿਹੜਾ ਯਾਦ ਕਰੋਗੇ। ਤੇ ਉਸ ਤੋਂ ਬਾਅਦ ਫਿਰ ਉਹ ਪਿੱਛੇ ਹਟ ਗਏ। ਨਹੀਂ ਤਾਂ ਜੇ ਉਹ ਤੋਂ ਚੋਰੀ ਹੋ ਜਾਵੇ ਨਾ ਤੇ ਜਦੋਂ ਉਹਨੂੰ ਫੜਨ ਜਾਵੇ ਤੇ ਉਹ ਸੂਰ ਉਹ ਸਾਰੇ ਮਗਰ ਪੈ ਜਾਂਦੇ ਆ, ਜਨਾਨੀਆਂ ਤੱਕ ਮਗਰ ਆ ਜਾਂਦੀਆਂ ਨੇ। ਉਹ ਜਨਾਨੀਆਂ ਕੋਲੇ ਪਤਾ ਨਹੀਂ ਕਿਹੜੀ ਚੀਜ਼ ਹੈਗਾ, ਕਿਹੜਾ ਇਦਾਂ ਦਾ ਕਟਰ ਰੱਖਿਆ ਨੇ, ਨਾਲ ਹੀ ਲਾਉਂਦੀਆਂ ਤਾਰਾਂ ਦੇ ਨਾਲ ਹੀ ਕੱਟ ਕੇ ਉਹ ਜਾਂਦੀਆਂ ਨੇ।
1 ਇੰਚ ਮੋਟੀ ਬੈਟਰੀ ਤਾਰ ਹੈ, 1 ਇੰਚ ਮੋਟੀ ਬੈਟਰੀ ਤਾਰ, ਉਹਨੀ ਕਿੱਦਾਂ ਕੱਟ ਕੇ ਲੈ ਜਾਂਦੀਆਂ ਨੇ, ਸਾਰੀ ਵੱਢ ਕੇ ਲੈ ਜਾਂਦੀਆਂ ਨਾਲੋਂ। ਉਧਰੋਂ ਸੈਲਫ ਦੇ ਨਾਲ ਬੈਟਰੀ ਦੇ ਨਾਲ ਲੱਗੀ ਹੁੰਦੀ ਆ, ਦੋਨੋਂ ਪਾਸੇ ਵੱਢ ਦਿੰਦੀਆਂ, ਮਿੰਟ ਲਾਉਂਦੀਆਂ ਵੱਢਣ ਨੂੰ।
ਤੇ ਇਹ ਹੁਣ
ਪਤਾ ਹੀ ਨਹੀਂ ਲੱਗਦਾ। ਉੱਥੇ ਡਰਦੇ ਮਾਰੇ ਇਕੱਲਾ ਬੰਦਾ ਜਾ ਨਹੀਂ ਸਕਦਾ ਉੱਥੇ ਉਹਨਾਂ ਦੀ ਕਲੋਨੀ 'ਚ। ਸਾਨੂੰ ਪਤਾ ਵੀ ਉਹ, ਪਰ ਬੰਦਾ ਜਾ ਹੀ ਨਹੀਂ ਸਕਦਾ ਉੱਥੇ, ਪੈ ਜਾਂਦੇ ਮਗਰ ਪੈ ਜਾਂਦੇ ਆ।
ਚਲੋ ਕਹਿਣਾ ਤਾਂ ਇਹੀ ਚਾਹੁੰਦੇ ਆ, ਸਾਡਾ ਇਮੀਗ੍ਰੇਸ਼ਨ ਦਾ ਆਫਿਸ ਵਾ ਨਾਲ, ਸਾਡੇ ਬੌਸ ਖੜੇ ਆ ਭਾਜੀ ਨਾਲ ਵਾ। ਜਦੋਂ ਸਾਡੇ ਫਲਾਈਟਾਂ ਹੁੰਦੀਆਂ ਵਾ, ਬੰਦਿਆਂ ਨੇ ਆਣਾ ਹੁੰਦਾ ਵਾ ਤੇ ਕੋਈ ਵਿਚਾਰਾ ਪੇਮੈਂਟ ਕਢਾਉਣ ਜਾਂਦਾ, ਕੋਈ ਕੀ ਬੈਂਕ ਨੂੰ ਜਾਂਦਾ ਵਾ, ਉਹਨਾਂ ਦੇ ਮੋਬਾਈਲ ਖੋਏ ਜਾਂਦੇ। ਜੇ 50 ਬੰਦਿਆਂ ਦੇ ਪੰਜਾਹਾਂ ਚੋਂ 10 ਦੇ ਇੱਕ ਖੋਹ ਕੇ ਫਰਾਰ ਹੋ ਜਾਂਦੇ, ਰਫੂ ਚੱਕਰ ਹੋ ਜਾਂਦੇ ਬੰਦੇ ਇਹ। ਤੇ ਰਾਤੀ ਫਿਰ ਸਾਡੇ ਡਿੱਕੇ ਆ ਗਏ ਸੀ, ਰਾਤੀ ਬਲੇਡ ਵੀ ਕੈਂਚੀ ਵੀ ਉਹਨੂੰ ਫੜਿਆ ਬਾਂਹ ਤੋਂ, ਰਾਤੀ ਮੇਰੇ ਛੁਰੀ ਵੀ ਲੱਗ ਗਈ। ਛੁਰੀ ਤੁਹਾਨੂੰ ਆਪਾਂ ਵੀਡੀਓ 'ਚ ਦਿਖਾ ਦਾਂਗੇ, ਛੁਰੀ ਉਹਦੇ ਕੋਲ ਪਾਈ ਹੋਈ ਸੀਗੀ।
ਤੇ ਬਣਦੀ ਕਾਰਵਾਈ ਜੋ ਅਸੀਂ ਪੁਲਿਸ ਪ੍ਰਸ਼ਾਸਨ ਦੇ ਹਵਾਲੇ ਕਰ ਦਿੱਤਾ ਵਾ, ਉਹ ਕਹਿੰਦੇ ਤੁਹਾਨੂੰ ਇਨਸਾਫ ਦੇਵਾਂਗੇ। ਇਹ ਦੋ ਹੀ ਆ ਜੀ ਮੁੰਡੇ ਜਿਹੜੇ ਮਤਲਬ ਵਾਰਦਾਤ ਨੂੰ ਅੰਜਾਮ ਦਿੰਦੇ ਆ। ਤੇ ਅਸੀਂ ਹਾਂਜੀ, 3-4 ਦਿਨਾਂ ਤੋਂ ਇਹਨਾਂ ਦੀ ਵੇਟ ਕਰਦੇ, ਲੱਭਦੇ ਸੀਗੇ।
ਦੋਨੇ ਫੜ ਲਏ?
ਇਹ ਰਾਤੀ ਕਿਤੇ ਬਾਬਾ ਜੀ ਸਾਡੇ ਬਾਈ ਹੁਣੀ ਅਸੀਂ ਗਏ ਵੀ ਸਾਨੂੰ ਉੱਥੇ ਟੱਕਰ ਗਏ ਇਹ ਵੀ ਬੰਦੇ ਇਹੀ ਆ, ਵੀ ਅਸੀਂ ਇੱਥੇ ਉਹ ਫੜ ਕੇ ਲਿਆਂਦਾ ਸੀ ਇਹਨੂੰ, ਫਿਰ ਫੜਾ ਕੇ ਪੁਲਿਸ ਪ੍ਰਸ਼ਾਸਨ ਦੇ ਹਵਾਲੇ ਅਸੀਂ ਉਹਨੂੰ ਕਰ ਦਿੱਤਾ ਮੁੰਡੇ ਨੂੰ।
ਕੈਮਰਿਆਂ ਦੇ ਵਿੱਚ ਜਦੋਂ ਕੈਮਰਿਆਂ ਦੇ ਵਿੱਚ ਫੋਟੋ ਆਈ ਨਾ, ਫੋਟੋ ਕੱਢੀ, ਫੇਰ ਜਾ ਕੇ ਫੋਟੋ ਨਾਲ ਫੜਿਆ। ਅਸੀਂ ਅਫਸਰਾਂ ਨੂੰ, ਡੀਜੀਪੀ ਸਾਹਿਬ, ਐਸਐਸਪੀ ਸਾਹਿਬ, ਕਮਿਸ਼ਨਰ ਸਾਹਿਬ ਨੂੰ ਇਹੀ ਕਹਿਣਾ ਚਾਹੁੰਦੇ ਆ, ਜਨਾਬ ਸਾਡੇ ਨਾ ਟਰਾਂਸਪੋਰਟ ਨਗਰ ਦੇ ਵਿੱਚ ਇੰਨਾ ਕੁ ਬੁਰਾ ਹਾਲ ਹੈ, ਇੰਨੀ ਕੁ ਲੁੱਟ ਖੋਹ ਹੋ ਰਹੀ ਹੈ, ਥੋੜਾ ਜਿਹਾ ਟਰਾਂਸਪੋਰਟ ਨਗਰ ਦੇ ਵਿੱਚ ਗੌਰ ਕਰੋ। ਜੇ ਕਹਿੰਦੇ ਜੇ ਗੌਰਮੈਂਟ ਗੌਰ ਕਰ ਲਵੇ ਨਾ ਤੇ ਮੰਦਿਰ ਤੇ ਗੁਰਦੁਆਰੇ ਦੇ ਵਿੱਚੋਂ ਜੁੱਤੀ ਚੋਰੀ ਨਹੀਂ ਹੋ ਸਕਦੀਗੀ। ਤੇ ਸਾਡੀ ਹੱਥ ਜੋੜ ਕੇ ਬੇਨਤੀ ਹੈ ਵੀ ਸਾਡਾ ਜਿਹੜਾ ਟਰਾਂਸਪੋਰਟ ਨਗਰ ਚੋਰਾਂ ਦਾ ਹੈਗਾ, ਇਹਨੂੰ ਬਚਾਇਆ ਜਾਵੇ। ਸਾਡੇ ਭੈਣ ਭਰਾਵਾਂ ਦੇ ਤੋਂ ਮੋਬਾਈਲ ਲੈ ਜਾਂਦੇ ਕੱਢ ਕੇ, ਪੈਸੇ ਕੱਢ ਕੇ ਲੈ ਜਾਂਦੇ ਹੈਗੇ ਆ, ਜਿਹੜੇ ਵਿਚਾਰੇ ਦਿਨ ਰਾਤ ਅੱਖਾਂ ਜਾਗ ਜਾਗ ਕੇ, ਰਾਤ ਨੂੰ ਜਾਗ ਜਾਗ ਕੇ ਜਿਹੜੇ ਪੈਸੇ ਕਮਾਉਂਦੇ ਆ। ਇੱਕ ਮੌਤ ਦੇ ਸੱਪ ਦੀ ਸਿਰੀ ਦੇ ਉੱਤੇ ਪੈਰ ਰੱਖ ਕੇ ਪੈਸੇ ਕਮਾਉਣ ਵਾਲਾ ਕੰਮ ਹੈ ਰਾਤ ਨੂੰ ਜਾਗਣਾ, ਸਾਰੀ ਰਾਤ ਜਾਗਣਾ, ਤੇ ਅੱਖ ਝਪਕ ਜਾਵੇ ਨਾ ਤੇ ਬੰਦਾ ਮਿੱਟੀ 'ਚ ਮਿਲ ਜਾਂਦਾ, ਇੰਨਾ ਬੁਰਾ ਹਾਲ ਹੈ ਡਰਾਈਵਰਾਂ ਦਾ। ਤੇ ਉਹ ਵਿਚਾਰੇ ਦਿਨ ਰਾਤ ਜਾਗ ਕੇ ਤੇ ਪੈਸੇ ਕਮਾਉਂਦੇ ਆ ਤੇ ਉਹ ਚੋਰ ਕੱਢ ਕੇ ਲੈ ਜਾਂਦੇ ਆ। ਸਾਡੀ ਸੀਪੀ ਸਾਹਿਬ, ਡੀਜੀਪੀ, ਐਸਐਸਪੀ, ਕਮਿਸ਼ਨਰ ਨੂੰ ਸਾਰਿਆਂ ਨੂੰ ਬੇਨਤੀ ਹੱਥ ਜੋੜ ਕੇ ਜਲਦ ਤੋਂ ਜਲਦ ਇਹ ਤੇ ਕਾਰਵਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।